ਲੋ ਜੀ, ਸਿੱਸੂ ਬਾਰੇ ਜਾਣਕਾਰੀ ਦਿੰਦਾ ਸੀਗਾ। ਇਹ ਵੈਸੇ ਤਾਂ ਅੱਗੇ ਲਾ ਜੂਨ ਮਹੀਨਾ ਆ, ਜੂਨ ਮਹੀਨੇ ਮੌਸਮ ਵੀ ਸਹੀ ਹੁੰਦਾ, ਇੱਥੇ ਠੰਡ ਹੁੰਦੀ ਆ, ਪਰ ਸਰਦੀ ਜ਼ਿਆਦਾ ਆ, ਕਿਉਂਕਿ ਗਰਮ ਕੱਪੜੇ ਜ਼ਰੂਰ ਲੈ ਕੇ ਆਇਓ। ਤੇ ਇੱਥੇ ਆਉਣ ਲਈ ਆਹ ਹੋਟਲ ਬਹੁਤ ਵਧੀਆ, ਪੀਕ ਵਿਊ ਰੈਸਟੋਰੈਂਟ ਹੋਟਲ, ਬਹੁਤ ਅੱਛਾ ਹੋਟਲ ਹੈ। ਬਾਕੀ ਹੋਰ ਵੀ ਬਹੁਤ ਸਾਰੇ ਗੈਸਟ ਹਾਊਸ ਹੈ ਤੇ ਰੂਮ ਮਿਲ ਜਾਂਦਾ ਇੱਥੇ 1000 ਰੁਪਏ ਤੋਂ ਲੈ ਕੇ 1500 ਰੁਪਈਆ, 2000 ਤੱਕ ਵਧੀਆ ਰੂਮ ਮਿਲ ਜਾਂਦਾ। ਸਾਨੂੰ ਵੀ ਰੂਮ ਜਿਹੜਾ ਹੈ ਪਹਿਲਾਂ 2000 ਦਾ ਦੱਸਦਾ ਸੀ, ਪਰ ਥੋੜ੍ਹੀ ਜਿਹੀ ਅਸੀਂ ਬਾਰਗੇਨਿੰਗ ਕੀਤੀ ਹੈ ਤਾਂ ਉਹੀ ਰੂਮ ਸਾਨੂੰ 1500 ਰੁਪਏ ਦਾ ਮਿਲ ਗਿਆ। ਇੱਕ 1000 ਰੁਪਏ ਵਾਲਾ ਰੂਮ ਵੀ ਸੀਗਾ, ਉਹ 1500 ਦਾ ਦੱਸਦਾ ਸੀ, ਕਿਉਂ ਅਸੀਂ ਪਹਿਲਾਂ ਵੀ ਰੁਕ ਕੇ ਗਏ, ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਡਿਸਕਾਊਂਟ ਦੇ ਦਿੱਤਾ ਉਹਨੇ। ਤੇ ਆਲਾ ਦੁਆਲਾ ਤੁਹਾਨੂੰ ਮੈਂ ਦਿਖਾਈ ਦਿੱਤਾ, ਬਹੁਤ ਵਧੀਆ ਆ। ਤੇ ਜਦੋਂ ਵੀ ਸਮਾਂ ਮਿਲੇ ਇੱਥੇ ਆ ਜਾਓ। ਤੇ ਦੂਜੀ ਜਾਣਕਾਰੀ ਦਿੰਦਾ, ਜਦੋਂ ਤੁਸੀਂ ਚੱਲਣਾ ਆ, ਵੈਸੇ ਤਾਂ ਮੇਰੀ ਸਲਾਹ ਇਹ ਆ ਕਿ ਜੇ ਰੁਕਣਾ ਇੱਥੇ, ਠੰਡ 'ਚ ਬਹੁਤਾ ਬਾਹਰ ਨਹੀਂ ਘੁੰਮ ਹੁੰਦਾ, ਫਿਰ ਰੂਮ 'ਚ ਵੜ ਜਾਂਦਾ। ਇੱਥੇ ਤੁਸੀਂ ਸਵੇਰੇ 10 ਵਜੇ ਆਓ, 10 ਤੋਂ 2-2:30 ਵਜੇ ਤੱਕ। ਤੇ ਜਿਹੜੀ ਸਿਟਿੰਗ ਹੈ ਉਹ ਮੇਰੇ ਖਿਆਲ ਨਾਲ ਮਨਾਲੀ ਵਧੀਆ। ਮਨਾਲੀ ਤੁਹਾਡਾ ਦੂਆ ਵੀ ਬਚ ਜਾਣਾ, ਸਮਾਂ ਵੀ ਬਚ ਜਾਣਾ, ਤੁਹਾਡਾ ਸਮਾਂ ਵੀ ਬਚ ਜਾਣਾ ਤੇ ਤੁਸੀਂ ਜੋ ਜਗ੍ਹਾ ਘੁੰਮ ਲੈਣੀ ਹੈ, ਕਿਉਂਕਿ ਜਿਹੜੀ ਇਹ ਇੱਥੇ ਬਹੁਤੀ ਜ਼ਿਆਦਾ ਪਲੇਸ ਤਾਂ ਹੈ ਨਹੀਂ, ਥੋੜ੍ਹੀ ਹੈ, ਥੋੜ੍ਹੀ ਪਲੇਸ ਦੇ ਵਿੱਚ ਤੁਸੀਂ ਘੁੰਮ ਫਿਰ ਸਕਦੇ ਸਾਰੇ। ਲੋ ਜੀ, ਸਿੱਸੂ ਦੀ ਜਾਣਕਾਰੀ ਦਿੰਦੇ ਤੁਹਾਨੂੰ। ਸਿੱਸੂ ਹਿਮਾਚਲ ਪ੍ਰਦੇਸ਼, ਮਨਾਲੀ ਤੋਂ ਤਕਰੀਬਨ 40 ਕਿਲੋਮੀਟਰ ਦੂਰ। ਮੌਸਮ ਬੜਾ ਘੈਂਟ ਹੋਇਆ ਹੈ ਹੁਣ। ਥੋੜ੍ਹੀ ਜਿਹੀ ਬਾਰਿਸ਼ ਹੋਈ ਸੀ ਪਹਿਲਾਂ, ਬਾਰਿਸ਼ ਤੋਂ ਬਾਅਦ ਠੰਡਾ ਮੌਸਮ ਹੋਇਆ, ਐਨ ਠੰਡੀ ਹਵਾ, ਬਰਫੀਲੀ ਹਵਾ ਚੱਲਦੀ, ਬਰਫ਼ ਦੀਆਂ ਨਾਲ ਪਹਾੜੀਆਂ ਢੱਕੀਆਂ ਹੋਈਆਂ। ਤੇ ਹੋਟਲ ਪੀਕ ਵਿਊ, ਬਹੁਤ ਅੱਛਾ ਵਿਊ ਆ ਵੀ, ਜੇ ਕਿਸੇ ਨੇ ਆਉਣਾ ਤਾਂ ਇੱਥੇ ਆ ਕੇ ਬਹੁਤ ਵਧੀਆ ਰੁਕ ਸਕਦਾ। ਤੇ ਨਾਲ ਹੀ ਬਹੁਤ ਨਜ਼ਾਰੇ ਦਾ ਵਿਊ ਹੋਇਆ ਆ। ਸਰਦੀ ਬਹੁਤ ਹੈ, ਪਰ ਗਰਮ ਕੱਪੜੇ ਲੈ ਕੇ ਆਇਓ। ਸੂਰਜ ਜਿਹੜਾ ਹਲੇ ਪਿੱਛੇ ਆ ਪਹਾੜਾਂ ਦੇ, ਪਰ ਸਾਹਮਣੇ ਜਿਹੜੇ ਬਰਫ਼ ਨਾਲ ਢੱਕੇ ਹੋਏ ਪਹਾੜ ਹੈ, ਇਹਨਾਂ ਤੇ ਜਿਹੜੀ ਹੈ ਬਰਫ਼, ਜਿਹੜੀ ਹੈ ਸੂਰਜ ਦੀ ਰੋਸ਼ਨੀ ਦਿਖਾ ਰਹੀ ਹੈ। ਹਲੇ ਸਾਡੇ ਤੱਕ ਰੋਸ਼ਨੀ ਪਹੁੰਚਣ ਨੂੰ ਮੈਨੂੰ ਲੱਗਦਾ ਕਿ ਲੱਗੇਗਾ ਅੱਧਾ ਪੌਣਾ ਘੰਟਾ, ਕਿਉਂਕਿ ਪਰਬਤ ਬਹੁਤ ਉੱਚੇ ਆ। ਉਹ ਦੇਖੋ, ਇੱਕ ਟੋਪ ਤੇ ਪਹਾੜ ਹੈ ਬਿਲਕੁਲ। ਅਸੀਂ 2 ਸਾਲ ਪਹਿਲਾਂ ਵੀ ਆਏ ਸੀ ਇੱਥੇ, ਤੇ ਪਹਾੜ ਕਾਫੀ ਉਹ ਟੁੱਟ ਟੁੱਟ ਕੇ ਥੱਲੇ ਗਿਰ ਰਿਹਾ। ਇਸ ਤਰਫ ਹੈ ਖੇਤਾਂ 'ਚ ਲੋਕ ਹਲੇ ਆਏ ਨਹੀਂ ਕੰਮ ਕਰਨ।
ਤੇ ਉਹ ਪਹਾੜੀ ਬਹੁਤ ਸੁੰਦਰ ਹੈ ਬਹੁਤ। ਕੱਲ੍ਹ ਬਾਰਿਸ਼ ਦੇ ਵਿੱਚ ਵੀ ਮੈਨੂੰ ਲੱਗਦਾ ਪਰ ਸਨੋਫਾਲ ਹੋ ਰਹੀ ਸੀ। ਬਹੁਤ ਸੁੰਦਰ ਪਹਾੜੀ ਹੈ। ਤੇ ਇਸ ਤਰਫ ਜਿਹੜੀ ਆ ਘੱਟ ਆ ਬਰਫ਼, ਹੋਟਲ ਵਧੀਆ ਬਣੇ ਹੋਏ ਆ। ਤੇ ਇੱਥੇ ਥੋੜ੍ਹਾ ਕੁਛ ਪੈਰਾਗਲਾਈਡ ਬਾਰੇ ਵੀ ਦਿੱਤੀ ਹੈ ਜਾਣਕਾਰੀ, ਫੋਨ ਨੰਬਰ ਵੀ ਦਿੱਤੇ ਹੋਏ ਆ। ਤੇ ਇਸ ਤਰਫ ਲੋਕ ਖੇਤਾਂ ਵਿੱਚ ਕੰਮ ਕਰ ਰਹੇ ਆ ਉਹ ਨੀਚੇ, ਤੇ ਉਹ ਵੀ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਕੰਮ ਕਰਦੇ ਆ। ਪਰ ਮੈਨੂੰ ਲੱਗਦਾ ਕਿ ਬਹੁਤ ਘੱਟ ਖਾਦਾਂ ਇਹ ਪਾਉਂਦੇ ਆ, ਪਰ ਸਾਡੇ ਪੰਜਾਬ ਨੇ ਤਾਂ ਜਮਾਂ ਹੀ ਲਾਲਚ ਕਰਕੇ ਜਮਾਂ ਹੀ ਬੇੜਾ ਗਰਕ ਕਰਤਾ। ਇਸ ਕਰਕੇ ਹੁਣ ਕਾਫੀ ਕੁਛ ਇੱਥੇ ਹੋਣ ਲੱਗ ਪਿਆ। ਪੈਰਾਗਲਾਈਡਿੰਗ ਹੈ, ਰਾਫਟਿੰਗ ਹੈ, ਹੈ ਨਾ, ਹੋਰ ਬਹੁਤ ਸਾਰੀਆਂ mountain bike, snow boarding, trekking ਲਈ ਵੀ ਮਿਲ ਜਾਂਦਾ। ਦੇਖੋ ਤੁਸੀਂ, ਸੂਰਜ ਦੇਵਤੇ ਨੂੰ ਪ੍ਰਣਾਮ ਕਰ ਰਹੇ। ਤੇ ਅਸੀਂ ਵੀ ਕੋਸ਼ਿਸ਼ ਕਰਦੇ ਸੀ, ਪਰ ਬਹੁਤ ਅੱਛਾ ਮੌਸਮ ਹੈ। ਤੇ ਲੋਕਲ ਲੋਕ ਕੰਮ ਤੇ ਜਾ ਰਹੇ। ਅੰਕਲ ਜੀ ਸੈਰ ਕਰਕੇ। ਅੰਕਲ ਜੀ, ਨਮਸਕਾਰ ਜੀ।
ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਸਰ, ਸੈਰ ਕਰਕੇ ਆ ਰਹੇ?
ਹਾਂਜੀ, ਹਾਂਜੀ।
ਇਹ ਹਰ ਰੋਜ਼ ਇੱਦਾਂ ਹੀ ਹੁੰਦੀ ਸਰਦੀ?
Daily, daily.
ਠੀਕ ਹੈ, thank you.
ਹਾਂਜੀ।
ਦੇਖੋ ਜੀ, ਸੂਰਜ ਹੁਣੇ ਪਹਾੜੀ ਦੇ ਬਿਲਕੁਲ ਨਿਕਲਿਆ ਤੇ ਅੱਖਾਂ ਉੱਧਰ ਹੋ ਨਹੀਂ ਰਹੀਆਂ ਬਿਲਕੁਲ। ਤੇ ਹੁਣ ਸਾਡੇ ਤੱਕ ਮੈਨੂੰ ਲੱਗਦਾ ਸੀ, ਸਾਡਾ ਅੰਦਾਜ਼ਾ ਫੇਲ ਹੋ ਗਿਆ ਕਿ ਸਾਨੂੰ ਲੱਗਦਾ ਸੀਗਾ ਕਿ ਅੱਧਾ ਪੌਣਾ ਘੰਟਾ ਲੱਗੇਗਾ, ਪਰ ਸੂਰਜ ਜਿਹੜਾ ਬਿਲਕੁਲ ਆ ਗਿਆ। ਅੱਜ ਬੜਾ ਵਧੀਆ ਦਿਨ ਹੈ, ਬੜਾ ਵਧੀਆ ਮਜ਼ਾ ਆਊਗਾ ਮੈਨੂੰ ਲੱਗਦਾ।
ਆਫਰਾਂ ਤੇ ਹੋਣਗੀਆਂ ਕੁੜੀਆਂ ਫਰੀ।